2000 ਜਦੋਂ ਵੀ ਆ ਗਿਆ ਹਨਾ ਵਾਂਟ ਉਹਦੇ ਮੈਨੂੰ ਪਤਾ ਹੋਇਆ ਹਨਾ ਫਿਰ ਜਦੋਂ ਹੁਣ ਜੇ ਮੈਂ ਇਥੋਂ ਨਿਕਲਿਆ ਇਨ ਕੇਸ ਹਨਾ ਉਹ ਫਿਰ ਉਹ ਪੈਸੇ ਮੰਗਾਏ ਆ ਇਸ ਬੰਦੇ ਕੋਲੋਂ 15-2000 ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇਥੋਂ ਤੇ ਜੇ ਨਾ ਨਿਕਲਣਾ ਪਿਆ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਸਤ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਹੀ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ अच्छा ਤੁਹਾਡੇ ਕੋਲ ਮੁੱਲ ਲਾ ਕੇ ਦੱਸਣਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਹੈਗੇ ਸੀ 40 ਲੱਖ ਰੁਪਏ ਦੀ ਪੂਰੀ ਖੇਡ ਜਿਹੜੀ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ ਦਾਲਾ ਕਿ ਮੇਰਾ اچھا ਤੇ ਉਹ ਉਹ 10 ਲੱਖ ਰੁਪਿਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲ ਦਾ ਕੰਟਰੋਲ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋ ਪਹਿਲਾਂ ਨਾਲ ਦੀ ਮੰਗੀ ਸੀ ਜਿੰਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਪੂਰੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਹਰੇ ਮੈਂ ਨਮੀਰ ਗੁੰਮ ਲੈ ਕੇ ਦਦਾ ਵਖਰਾ ਨਾਲ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹ ਕੋ ਪੈਸੇ ਪਏ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸੇ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਤੀ ਕਹੂੰਗੀ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈ ਗਿਆ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਲੈਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਵੀ ਨਹੀਂ ਹੁੰਦਾ ਤੇ ਇਹ ਕਰਕੇ ਨਹੀਂ ਹੋਣਿਆ ਵੀ ਆਪਾਂ ਜਿਹੜਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਤਾਂ ਆ ਗਿਆ ਆਪਣੇ ਨਾਲ ਹਣਾ ਮੈਂ ਪ੍ਰਸੰਨਤ ਮਸਲਾ ਤੇ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਤੇ ਮੈਂ ਸੋਚਿਆ ਸੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦੋਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਹੈ ਬਾਈ ਹਜੇ ਤਾਂ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਪਏ ਆ ਕਿ ਕੈਸ਼ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਹਨੂੰ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਹੋਇਆ ਇਹ ਬੰਦੇ ਨੇ ਮੰਨਣਾ ਹੀ ਨਹੀਂਗਾ ਕਿ ਨਹੀਂ ਹੈ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਇਹਨੂੰ ਕਿਹਾ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਇਸ ਬੰਦੇ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਹਣਕੂ ਬੰਦੇ ਤੇ ਜਵਾਨ ਅੜੀ ਇਹਨਾਂ ਦੇ ਮੁਕਰ ਨਾਲ ਤੇ ਮੁਕਰ ਨਾਲ ਇਹਦੇ ਕੋਣ ਕਿਹੜਾ ਕੋ ਵਾਲੀ ਵਾਰ ਸੀ ਨਾ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਾਂ ਜਾ ਪਾਕ ਪੈ ਲੈਣੀ ਹਾਂ ਪਿਓ ਬੰਦੇ ਦੇ ਵਿੱਚ ਇਹ ਹੀ ਗੱਲ ਕਹਿੰਦੇ ਆ ਵੀ ਤੂੰ ਕਿੰਨੇ ਹੁਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾ ਅਗਲੇ ਗੋ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਆ ਨਾ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਉੱਪਰ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ ਦੋ ਤਨੇ ਹਜ਼ਾਰ ਹੋਰ ਵਧੂਗਾ 2250 ਜਿੰਨਾ ਵੀ ਵਧਿਆ ਉਹ ਹਿਸਾਬ ਕਰਨਾ ਉਹਨਾਂ ਠੀਕ ਹੈ ਉਹਨਾਂ ਉਹਨਾਂ ਕੋਲ ਤੋਂ ਲੈਣਾ ਮਤਲਬ 2000 ਰੁਪਏ ਹਨਾ ਉਹ ਛੱਡਦੇ ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦੋ ਠੀਕ ਹੈ 10000 ਰੁਪਏ ਮੈਂ ਉਹਨਾਂ ਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਤੇ 10000 ਰੁਪਏ ਮੈਂ ਤੈਨੂੰ ਕਿਵੇਂ ਦੇ ਸਕਕੀ ਕਿ ਕਿੱਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੇ ਕੋਲ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੇ ਉਹ ਭਾਵੇਂ ਮਤਲਬ ਉਹ ਜਿਆਪਰ ਵਾਲੇ ਪੈਸੇ ਨਾ ਵੀ ਕੋਈ ਵੀ ਮਸਲਾ ਨਾ ਉਹ ਤਨਿਹੇ ਗੱਲ ਕਿ ਉਹ ਆਪਣੇ ਕੋਲ ਹੈਗਾ ਜੀ ਗਾਰਡਨ ਵੇਚ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਪਿੰਡ ਤੋਂ ਮੈਂ ਸਹੀ ਦੱਸਾਂ ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂਗਾ ਪਿੰਡ ਹੁਣ ਉਹ ਸਾਰੇ ਪੈਸੇ ਭੁਮਲੀ ਦੇ ਉੱਧਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਹੈ ਕਿ ਮੇਰਾ ਦਾ ਹੀ ਲੱਖ ਰੁਪਏ ਤੈਨੂੰ ਦੇ ਦ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਕਿਸ ਕੋ ਨਹੀਂ ਮੰਗੇ ਕਿਸ ਕੌਮ ਦੇ ਨਾਮ ਦੇ ਉੱਤੇ ਜਦੋਂ ਤੁਸੀਂ ਤੇ ਜਿਹੜੇ ਪਰਸਨਲ ਹੀ ਮੈਂ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹੂੰ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹੂੰ ਹੂੰ ਹੁਣ ਉਹ ਵੀ ਸਿਚੁਏਸ਼ਨ ਇਹ ਹੈ ਵੀ ਜੇ ਤੇ ਉਹਨਾਂ ਦਾ ਕਾਊਂਟਰ ਨਾ ਹੁੰਦਾ ਜਦੋਂ ਮੈਂ ਤਨ ਕਹਿੰਦਾ ਬਾਪਾ ਤੁਹਾਨੂੰ ਪੈਸੇ ਦਊਂਗਾ ਹੂੰ ਉਹਦਣ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਨਸ਼ੀ ਨਹੀਂ ਹੈਗੇ ਉਹਦੀ ਜਿਹੜੇ ਦੂਜੇ ਅਸਲਾ ਹੈ ਹਨਾ ਉਹ ਲਗਾਉਣ ਆਏ ਸੀ ਇੱਥੋਂ ਤੇ ਉਹ ਨਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹੁੰਦਾ ਉਹ ਚੱਕ ਕੇ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਹੂੰ ਉਹ ਪਹਿਲੇ ਮੰਗਦੇ ਹੀ ਵੱੱਡ ਅਚਰ ਜਿਹੜੇ ਇਹਨਾਂ ਨੇ ਸਹਾਰ ਕੇ ਸੀ ਉਹਨੇ ਮੰਗਾਇਆ ਦੂਜੇ ਮੰਗਾਲੇ ਵੱਡੇ ਹਾਂ ਹੂੰ ਹੁਣ ਪੁਲਸ ਵਾਲਿਆਂ ਨੂੰ ਤੇ ਮਤਲਬ ਨਹੀਂ ਹੋਣਾ ਚਾਹੀਦਾ ਕੀ ਹੈਗੀ ਨਹੀਂ ਪਰ ਪੁਲਸ ਵਾਲੇ ਹਲਾ ਨਹੀਂ ਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲਾਨਿੰਗ ਕਰ ਲੈ ਪਹਿਵਤ ਲੈ ਲਈ ਕਿਨਾਂ ਕੋ ਹੂੰ ਜੈਪਾਲ ਨਹੀਂ ਮਾਰਦਾ ਮੂਜ਼ਾ ਬੰਦੇ ਨਾ ਇਹਨਾਂ ਅਗਲੀ ਬੰਦੇ ਮਾਰੇ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੋਕੀ ਇਹਨੇ ਉਹ ਵੀ ਕਤਲ ਨੇ ਕੀਤਾ ਹੈ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸਟ ਜਮਾਂਡਾ ਉਹਨੇ ਕੀਤਾ ਹੈ ਇਹ ਵੀ ਲੱਗ ਇਹ ਬੰਦੇ ਮਾਰ ਨਾਲ ਪਹਨੀਜ਼ ਡਿਪਾਰਟਮੈਂਟ ਹੈ ਚੋਰੀ ਦੇ ਕੰਮ ਚ ਉਹਦੇ ਨੂੰ ਤੁਹਾਡਾ ਮਾਰ ਕੋਈ ਨਹੀਂ ਹੈਗਾ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜਪਾਨ ਨੇ ਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਇਹ ਤਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸ ਵਾਲਾ ਕਿ ਤਾਂ ਠਾ ਆ ਉਹਨੇ ਹੀ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇ ਦੋ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪਰੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਤਾਰਿਆ 78 ਸਾਲ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਦਾ ਉਹ ਘਟਨਾ ਵਾਪਰਗੀ ਨਾ ਮਈ ਦੇ 14 15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਕਿ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉਤਨਾ ਜਮ ਬੰਦੇ ਨੂੰ ਪਤਾ ਹੈ ਫਿਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ ਹੂੰ ਨਾ ਬੰਦਾ ਘਲਾ ਸੀਗਾ ਨਾ ਕੁਝ ਹੋ ਸਕਿਆ ਤੇ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਦਿਨ ਗਿਆ ਤੇ ਉਹ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੋਈ ਦੇ ਦਿੱਤਾ ਦੁੱਧ ਲਵਾਇਆ ਸੀ ਇਹਨਾਂ ਨੇ ਜਾਂ ਪਲ ਉਹਨਾਂ ਨੇ ਦੋਸਰੀ ਦੁੱਧ ਲਾਇਆ ਸੀ ਉਹ ਤੋਂ ਵਿੱਚ ਪਾ ਕੇ ਉਹਨਾਂ ਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆ ਨਹੀਂ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਥਾ ਕੇ ਇੱਕ ਦਿਨ ਪਹਿਲਾਂ ਅੰਸ ਲੱਗੇ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ ਉਹ ਉਹ 인터ਰੋਗੇਸ਼ਨਿੰਗ ਦੀ ਹੋਈ ਆ ਤੇ ਉਹਦੇ ਚ ਮੈਨੂੰ ਇੱਕਲ ਦਾ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਚਾਹੁੰਦਾ ਮੈਂ ਸਵਾਲ ਵੀ ਬਦਲੋਂ ਅਭੀ ਉਹ ਨਾਮ ਵਾਲਾ ਇਹ ਕਹਿੰਦਾ ਹੂੰ ਇਹ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਲ ਦੇ ਜੋ ਕੋ ਪਤਾ ਨਹੀਂ ਨਸ਼ੇ ਪੱਤ ਕਰਾ ਕੇ ਕਿਹਨੂੰ ਕੋਈ ਡੀਗਰੂ ਆ ਲਾ ਕੇ ਕੋਈ ਬੰਗਾ ਲੈਣ ਕੋਈ ਚੀਜ਼ ਨਾਰਕੋਟ ਜਿਹੜੇ ਫੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋਟ ਰਿਪੋਰਟ ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਿੱਦਾਂ ਕਿ ਜਿਹੜੀ ਯਕੀਨ ਨਹੀਂ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪਹਾ ਪਿਆਵ ਜੀ ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ। ਅੱਛਾ। ਜਿਹੜਾ ਪੋਸਟ ਕਰਦੇ ਨੇ ਇਧਰ ਉਧਰ। ਹੂੰ। ਚਿੱਟੇ ਦਾ ਨਹੀਂ ਕੰਮ ਕਰਦੇ ਰਹੇ। ਉਹ ਐਵੇਂ ਭੈਣ ਚੂੜ ਬੋਲਦੇ। ਪੋਸਟ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਹੂੰ। ਇਹ ਸਾਰੇ ਕੰਮ ਕੀਤੇ ਨੇ। ਹੂੰ। ਹੁਣ ਉਹ ਪਿਆ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬੈ ਕਰੋੜ ਰੁਪਈਆ ਵਾ। ਹੂੰ। ਪੂਰਾ। ਅੱਛਾ। ਹੁਣ ਉਹ ਨਾਮ ਮੈਨੂੰ ਪਤਾ ਨਾ ਉਹਨੂੰ ਕਿਹਨੂੰ ਪਤਾ ਕੀ ਬੰਦੇ ਨੂੰ। ਹੂੰ। ਉਹ ਪਤਾ ਕੀਤਾ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕੇ ਤ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ ਹੂੰ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਕਹਾ ਵਾ ਹੂੰ ਇਹ ਚੱਕ ਦੇਣਗੇ ਪਰ ਕਵਰ ਨਹੀਂ ਕਰਦੇ ਇਹ ਉੱਥੇ ਲੇਕੀ ਕਰਦੇ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਦੋ ਹੂੰ ਬੰਦ ਪਏ ਆ ਆਪਣੀ ਫਰੀਦੀ ਆ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਏਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਏ ਦੀ ਖੇੜਿਆ ਹਾਂ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਤੇ ਬਹੁਤੇ ਹੰਦਾ ਤਾਂ ਸਾਨੂੰ ਪਤਾ ਵੀ ਨਹੀਂਗਾ ਐਵੇਂ ਤੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਹੀ ਤਾਂ ਜਿੰਨ ਸਾਲ ਪਹਿਲਾਂ ਹੋਇਆ ਹੈ ਜਦੋਂ ਮੈਂ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹੜੇ ਆਪਣੇ ਬੱਗੇ ਹੋਣੀਆਂ ਹਾਂ ਸੇਰੀਆਂ ਨਹੀਂ ਬੱਗੇ ਨਹੀਂ ਹੰਦਾਂ ਜਿਹੜੇ ਮੁੰਡੇ ਆ ਇਹਨੇ ਕਰਾਇਆ ਹੈ ਹਾਂ ਹੈ ਇਹਨਾਂ ਨੂੰ ਮੈਂ ਕਿਹਾ ਇਹ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਉਦੋਂ ਯਾ ਪੜਾ ਇਹ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ ਸਾਤ ਅੱਠ ਸਾਲ ਦਾ ਫੜੇ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜੇ ਨਹੀਂ ਜਾਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਕਿ ਪੈਸੇ ਦਾ ਖੇਡ ਨਹੀਂ ਗੀਡੀ ਕੋਕੀ ਪੈਸਾ ਤੇ ਤੁਹਾਨੂੰ ਪਤਾ ਆਪਣੇ ਕੋਲ ਸਿਚੁਏਸ਼ਨ ਇਹ ਹੈ ਵੀ ਜਿੰਨਾ ਤੁਹਾਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਨ ਇਧਰ ਉਧਰ ਕਰ ਲੈਣੀ ਇੱਕ ਤਾਂ ਇਹਨੂੰ 200 ਰੁਪਏ ਦਾ ਖੇਡ ਨਹੀਂ ਸਾਰੀ ਇਹੋ ਕੰਮ ਹੀ ਆਪਾਂ ਇਹ ਕਰਨਾ ਫਿਰ ਹੁਣ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਹੈ ਤੇ ਉਹ ਰਮੇਸ ਉਹ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਉਹ ਮੈਂ ਤਾਂ ਨਹੀਂ ਛੇੜਦਾ ਸਮਾਰੋ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਪਤਾ ਸੋਨਾ ਮੱਤ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਕਿ ਨਾ ਉਹ ਪੈਸਾ ਕੱਢ ਸਕਦਾ ਉਹ ਸਹਿੰਦਾ ਹੈ ਵੀ ਜਦਾਂ ਸੈਟਲਮੈਂਟ ਪੈਂ ਜਾਂਦੀ ਨਾ ਹੁੰਦਾ ਕੀ ਸਿਚੁਏਸ਼ਨ ਦਿਖਾਉਂਦਾ ਇਦਾਂ ਹੈ ਨਾ ਹਾਂ ਉਹ ਤੇ ਬਚਿਆ ਵੀ ਤਾਂ ਆ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਹੂੰ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ। ਰੱਖਣਾ ਦੇ ਗਹਿਣਾ ਹੁੰਦਾ ਠੀਕ ਹੈ। ਹੁਣ ਸੁਨਿਆਰੇ ਦੀ ਆ ਵੀ ਜਿਹਦੇ ਕੋ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ ਦੀ ਪੁੱਸ ਭੈਣ ਤੋਂ ਟੱਬਰ ਰੋਲ ਦਿੰਦੀ ਹੈ। ਜੇ ਬੰਦੇ ਨੂੰ ਪਤਾ ਲੱਗ ਗਿਆ ਵੀ ਸੋਨਾ ਪਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਤਾਂ ਕੁਝ ਕੀਤਾ। ਹੂੰ ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਤੋਂ ਔਖੀ ਗੱਲ ਹੈ। ਜਿਹੜਾ ਕੋਈ ਤੇ ਵੀ ਤੁਸੀਂ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਵੀ ਸਟੇਟ ਚ ਵੇਚ ਜੋ ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਇਨਕਾਰੀ ਹੋਣੀ ਹੋਣੀ ਹੈ ਹਮ ਉਹ ਸੋਨਾ ਹੁਣ ਮਗਾਉਣਾ ਇੱਤਰ ਐ ਜਾ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਕਿ ਮੈਨੂੰ ਫੋਨ ਨਾ ਕਰੀਂ ਹਮ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 6 ਮਹੀਨੇ ਪਹਿਲੇ ਨੇ ਹਨ ਤੇ 6 ਮਹੀਨੇ ਪਹਿਗੇ ਤੇ ਉਦੋਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਿਨਾਂ ਅਮਰੀਕਾ ਕਹਿੰਨਾ ਕਿਸੇ ਬੰਦੇ ਨੂੰ ਮੇਹਬਾਨ ਤੇ ਪਰ ਹੌਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦੋਂ ਅਸਕਰ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ 12000 ਡਾਲਰ ਜਾਂ 15000 ਡਾਲਰ ਜਿੰਨਾ ਵੀ ਆਉਂਦਾ ਉਹਨਾਂ ਨੇ ਕਿਹਾ ਵਗਣਾ ਵੀ ਮੇਰਾ ਸਾਥ ਕਰੋ ਭੈਣ ਜੋ ਕਿੜਾ ਵੀ ਆਪਾਂ ਜੜੀਆਂ ਅਲੱਗ ਕਮਾਏ ਹੂੰ ਜੇ ਜੇਦੋਂ ਉਧਰੋਂ ਨਿਕਲ ਜਾਂਦਾ ਕੰਮ ਫੇਰ ਤੇ ਕੋਈ ਸੌਖਾ ਹੀ ਸਾਰਾ ਕੰਮ ਪਈ ਉਹਦੇ ਮਜ਼ਾਲ ਹੋ ਜੂਗਾ ਕਿ ਤੇ ਮੈਂ ਇਧਰੋਂ ਜਿਹੜਾ ਬਾਹਰ ਬੋਰਡ ਜ਼ਰਾੜਾ ਵੀ ਲੈ ਬੇਡ ਲੂੰਗਾ ਹਾਂ ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨਾ ਵੀ ਮੈਂ ਕਰਨੀ ਹੁਣ ਮੇਰੇ ਕੋ ਤੁਹਾਨੂੰ ਸਹੀ ਗੱਲ ਦੱਸਾਂ ਮੇਰੇ ਕੋ ਪਿਆ ਦੋ ਚੋ ਚੀਜ਼ਾਂ ਪਿਛੇ ਨਾਲੀਆਂ ਹਨ ਹਾਂ ਉਹ ਬਲੌਕ ਪਿਆ ਵਾ 4.5 ਲੱਖ ਰੁਪਈਆ ਦਾ ਪਰ ਉਹ ਭੈਣ ਜਦ ਉਹ ਏਦਾਂ ਦੀ ਚੀਜ਼ ਨਹੀਂ ਵੀ ਸਾਰ ਦੁਕਾਨ ਤੇ ਜਾ ਕੇ ਵੇਚਾਈ ਆ ਹਾਂ ਪਿੰਡ ਲੈ ਲਿਆ ਸੀ ਮਤਲਬ ਉਹ ਦਿਖਾਇਆ ਕਿ ਤੇ ਮੈਂ ਹਾਂ ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੈ ਨਾ ਪਰ ਮੈਨੂੰ ਐ ਲੱਗਦਾ ਵੀ ਉਹ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ 2-4 ਸਾਲ ਵਾਸਤੇ ਮੈਨੂੰ 3-3 ਸਾਲ ਵਾਸਤੇ ਹੈਨਾ ਮੈਨੂੰ ਹੋਰ ਕਿਤੇ ਪਾਸੇ ਨਿਕਲਣਾ ਪੈਣਾ ਤੇ ਇੰਨਾ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ ਤੇ ਉਹ ਮੈਨੂੰ ਐ ਲੱਗਦਾ ਹੈ ਵੀ ਹੁਣ ਉਹਨੂੰ ਵੇਚਾਂ ਪਰ ਉਹ ਵੇਚਣ ਦੇ ਮਸਲੇ ਜਿਦ ਪਤਾ ਕੀ ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਾਹਮਣੇ ਵੱਡਾ ਰਿਸਕ ਹੈ ਹੁੰਦਾ ਕਿ ਤੁਸੀਂ ਉਲਟਾ ਹੋਰ ਪਹਿਰਾ ਕਹਿੰਦੇ ਉੱਤੇ ਹੈਨਾ ਸੋ ਮਤਲਬ ਪੈਸਿਆਂ ਦਾ ਜਨਮ ਹੋ ਜਾਊਗਾ ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ ਜਿਹੜੇ ਮੈਂ ਤੈਨੂੰ ਕਹਿਣ ਲਿਆ ਨਾ 10000 ਰੁਪਏ ਤੈਨੂੰ ਦੇਣਾ ਵੱਖਰਾ ਉਹ ਤਾਂ ਮੈਂ ਦੇ ਦੂੰਗਾ ਦੋ ਤ